ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਓ ਜੀ, ਜੀ ਆਇਆਂ ਨੂੰ। ਸਵਾਗਤ ਹੈ ਜੀ ਤੁਹਾਡਾ FARID WORKERS channel ਤੇ। ਦੋਸਤੋ, ਤੁਹਾਨੂੰ ਆਪਾਂ ਸਭ ਨੂੰ ਪਤਾ ਹੀ ਹੈ, ਪਿਛਲੇ ਕਈ ਕੁ ਦਿਨਾਂ ਦੇ ਵਿੱਚੋਂ ਜੋ ਕਿਸਾਨਾਂ ਦੀ ਕੀਤੀ ਮਿਹਨਤ ਅਸਫਲ ਹੋ ਗਈ। ਪੁੱਤਾਂ ਵਾਂਗੂ ਪੁੱਤਾਂ ਵਾਂਗੂ ਪਾਲੀ ਫਸਲ ਯਾਨੀ ਅੱਗ ਦੀ ਬਲੀ, ਅੱਗ ਦੀ ਭੇਟ ਚੜ੍ਹ ਗਈ। ਮਨ ਦੁਖੀ ਹੁੰਦਾ ਯਾਰ, ਹੈ ਨਾ। ਪਤਾ ਨਹੀਂ ਕਿਸਾਨਾਂ ਨੇ ਠੇਕੇ 'ਤੇ ਜ਼ਮੀਨਾਂ ਲੈ ਕੇ, ਕਈਆਂ ਨੇ ਚਲੋ ਆਪਦੀਆਂ ਜ਼ਮੀਨਾਂ ਵੀ ਸੀਗੀਆਂ, ਅਤੇ ਕਿਹੜੇ ਢੰਗ ਤਰੀਕੇ ਦੇ ਨਾਲ ਕਿੱਦਾਂ ਫਸਲ ਨੂੰ ਬੀਜਦੇ ਆ, ਕਿੱਦਾਂ ਉਹਨੂੰ ਉਗਾਉਂਦੇ ਆ, ਕਿਹੜੇ ਕਿਹੜੇ ਵਕਤ ਵਾਇਦਿਆਂ ਦੇ ਨਾਲ ਪਾਲਦੇ ਆ, ਪੁੱਤਾਂ ਵਾਂਗੂ ਯਾਨੀ ਪਾਲਦੇ ਆ। ਐਨ ਜਦੋਂ ਜਮਾਂ ਸਿਖਰ 'ਤੇ ਜਾ ਵੜੀ, ਆਪਾਂ ਨੂੰ ਸਭ ਨੂੰ ਪਤਾ ਹੀ ਆ ਵੀ ਉਹ ਫਸਲ ਹੀਰੋ ਤੋਂ ਜਮਾਂ ਜ਼ੀਰੋ ਹੋ ਗਈ, ਯਾਨੀ ਅੱਗ ਦੀ ਭੇਟ ਚੜ੍ਹ ਗਈ। ਕਈਆਂ ਵਿਚਾਰਿਆਂ ਨੇ ਆਪਣੇ ਬੱਚਿਆਂ ਦੇ, ਧੀਆਂ ਦੇ ਵਿਆਹ ਕਰਨੇ ਹੋਣੇ ਆ, ਸੌ ਲੋੜਾਂ ਹੁੰਦੀਆਂ ਨਾ ਜ਼ਿਮੀਂਦਾਰ ਭਰਾਵਾਂ ਦੀਆਂ। ਬਹੁਤ ਹੀ ਜ਼ਿਆਦਾ ਇਹ ਮੰਦਭਾਗੀ ਘਟਨਾ ਵਾਪਰੀ ਆ। ਮੰਦਭਾਗੀ ਘਟਨਾ ਵਾਪਰਨ ਵਾਪਰਨ ਦਾ ਕਾਰਨ ਆਪਾਂ ਸਮਝਦੇ ਹਾਂ। ਇਹਦੇ ਪਿੱਛੇ ਜੇ ਹੁਣ ਆਪਾਂ ਸਮਝ ਗਏ ਕੁਦਰਤ ਦੀ ਕਰੋਪੀ ਆ, ਕੁਦਰਤ ਦੀ ਕਰੋਪੀ ਪਿੱਛੇ ਵੀ ਆਮ ਇਨਸਾਨ ਦਾ ਕੋਈ ਨਾ ਕੋਈ ਹੱਥ ਜ਼ਰੂਰ ਹੁੰਦਾ।
ਅੱਗ ਇੰਨੀ ਸਾਹਮਣੇ ਲੰਘ ਗਈ ਸੀਗੀ। ਉਧਰ ਉਧਰੋਂ ਬਚ ਉਤਰੇ, ਬਚ ਉਤਰੇਗੀ ਉਧਰੋਂ।
ਹੁਣ ਜੇ ਵੇਖਿਆ ਜਾਵੇ ਅੱਗ ਲੱਗਣ ਦੇ ਮੇਨ ਕਾਰਨ ਕੀ ਆ? ਅੱਗ ਲੱਗਣ ਦੇ ਕਾਰਨ ਵੀ ਬਹੁਤ ਜ਼ਿਆਦਾ ਗਰਮੀ ਵੱਧ ਗਈ, ਯਾਨੀ ਹਰੇਕ ਗੱਡੀ ਦੇ ਵਿੱਚ ਏ ਸੀ, ਘਰ ਦੇ ਵਿੱਚ ਏ ਸੀ, ਅਤੇ ਯਾਨੀ ਇੱਕ ਫਲੂਆ ਵੀ ਅੱਗ ਦਾ ਫਲੂਆ ਡਿੱਗ ਪਏ ਉੱਥੋਂ, ਯਾਨੀ ਇੱਕ ਇੱਕ ਹਿਸਾਬ ਦੇ ਨਾਲ ਵੀ ਬਰੂਦ ਹੀ ਬਣ ਗਿਆ।
ਜਿੱਥੋਂ ਅੱਗ ਲੱਗ ਕੇ ਆਈ ਹੈ, ਲੰਘੀ ਜਾਣੀ ਇੱਥੋਂ ਦੀ ਹੈ ਨਾ। ਘੀਰਾ ਕਿਹਦਾ ਬਚ ਗਈ?
ਇਹ ਆਪਾਂ ਐਂ ਨਹੀਂ ਕਹਿ ਸਕਦੇ ਜਿਵੇਂ ਆ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਅੱਗ ਲੱਗੀ ਆ, ਇਹ ਤਕਰੀਬਨ ਹਰੇਕ ਜ਼ਿਲ੍ਹੇ ਦੇ ਵਿੱਚ ਕਿਸਾਨਾਂ ਦੀ ਫਸਲ 'ਤੇ ਮਾਰ ਪਈ ਆ।
ਘੀਰਾ ਕਿਹਦਾ ਬਚ ਗਈ? ਘੀਰਾ ਬਚ ਗਈ।
ਬਹੁਤ ਮਾੜੀ ਅਤੇ ਨਿੰਦਣਯੋਗ ਘਟਨਾ ਹੈ। ਹੁਣ ਮਸਲਾ ਇਸ ਗੱਲ ਦਾ ਇਸ ਤਰ੍ਹਾਂ ਵੀ ਕਿਸਾਨ ਵੀਰ ਇਕੱਠੇ ਹੋ ਹੋ ਕੇ ਵੀ ਜਿਨ੍ਹਾਂ ਦੀਆਂ ਜ਼ਮੀਨਾਂ ਠੇਕੇ 'ਤੇ ਲਈਆਂ, ਜ਼ਿਮੀਂਦਾਰ ਭਰਾਵਾਂ ਕੋਲੋਂ, ਉਹਨਾਂ ਦਾ ਕੋਈ ਮਿੰਨਤ ਤਰਲਾ ਕਰਦੇ ਆ ਹਰੇਕ ਪਿੰਡ ਪਿੰਡ ਦੇ ਵਿੱਚ ਅਤੇ ਘਰ ਘਰ ਵਿੱਚ ਜਾ ਕੇ ਵੀ ਚਲੋ ਭਾਈ ਠੇਕਾ ਤਾਂ ਦਿੱਤਾ ਬਈ ਆ, ਵੀ ਤੁਸੀਂ ਠੇਕਾ ਛੱਡ ਦਿਓ। ਜੇ ਸਾਰਾ ਨਹੀਂ ਛੱਡ ਸਕਦੇ, ਅੱਧ ਪਚੱਧ, ਜਿਵੇਂ ਪਝੱਤਰ ਹਜ਼ਾਰ ਨੂੰ ਪੈਲੀ ਆ, ਵੀ ਪੈਂਤੀ ਕੁ ਹਜ਼ਾਰ ਤਾਂ ਜ਼ਰੂਰ ਛੱਡੋ। ਇਹ ਮੈਂ ਵੀ ਕਿਸਾਨ ਕਿਸਾਨ ਭਰਾਵਾਂ ਨੂੰ ਬੇਨਤੀ ਕਰਦਾ ਵੀ ਪੈਂਤੀ ਕੁ ਹਜ਼ਾਰ ਰੁਪਈਆ, ਤੀਹ ਪੈਂਤੀ ਹਜ਼ਾਰ ਰੁਪਈਆ ਜ਼ਰੂਰ ਛੱਡੋ। ਬਾਕੀ ਜੋ ਮਦਦ ਹੈ ਉਹ ਬਾਹਰਲੇ ਵੀਰ, ਐਨ ਆਰ ਆਈ ਵੀਰ ਜ਼ਰੂਰ ਕਰਨਗੇ, ਕਿਉਂਕਿ ਉਹਨਾਂ ਨੂੰ ਥੋੜ੍ਹੀ ਥੋੜ੍ਹੀ ਮਦਦ ਕਰਨ ਦੇ ਨਾਲ ਅਤੇ ਕਿਸਾਨਾਂ ਦਾ ਭਲਾ ਹੋ ਜਾਊਗਾ, ਕਿਸਾਨ ਹੱਸਦੇ ਵੱਸਦੇ ਰਹਿ ਜਾਣਗੇ। ਨਹੀਂ ਤਾਂ ਬਾਈ ਦਿਸੀ ਜਾਂਦਾ ਜਿਹਦੇ 'ਚ ਸੌ ਸੌ ਕਿੱਲਾ ਰੱਖਿਆ ਜਾਂ ਪੰਜਾਹ ਕਿੱਲੇ ਰੱਖੇ ਆ, ਦੁੱਖ ਤਾਂ ਇੱਕ ਕਿੱਲੇ ਦਾ ਵੀ ਹੁੰਦਾ। ਕੁਦਰਤ ਦੀ ਕਰੋਪੀ ਚਾਰ ਚੁਫੇਰੇ ਹੀ ਆ। ਹੁਣ ਤੁਸੀਂ ਆਹ ਵੇਖੋਗੇ ਵੀ ਸਾਡੇ ਪਿੰਡ ਪੰਜਗਰਾਈਂ ਕਲਾਂ ਦੇ ਵਿੱਚ ਉਸ ਦਿਨ ਹੀ ਅੱਗ ਲੱਗ ਗਈ ਅਤੇ ਉਸੇ ਦਿਨ ਹੀ ਨਾਲ ਦੇ ਪਿੰਡ ਵਧੀਆ ਮੌਸਮ ਸਾਫ਼ ਸੀ, ਗਰਮੀ ਜ਼ਿਆਦਾ ਸੀਗੀ, ਗੜੇਮਾਰੀ ਹੋ ਗਈ। ਇਹ ਪਿੰਡ ਔਲਖ ਦੀ ਖਬਰ ਆ। ਇਹ ਕਿਸਾਨ ਵੀਰ ਕੋਲੇ ਆਪਣਾ ਇੱਕ ਕਿੱਲਾ ਵੀ ਹੈ ਨਹੀਂ ਗਾ ਅਤੇ ਤੀਹ ਕਿੱਲੇ ਇਸ ਵੀਰ ਨੇ, ਕਿਸਾਨ ਨੇ ਠੇਕੇ 'ਤੇ ਰੱਖੇ ਸੀਗੇ ਅਤੇ ਪੁੱਤਾਂ ਵਾਂਗੂ ਫਸ ਪਾਲੀ ਫਸਲ ਮਿੰਟਾਂ ਦੇ ਵਿੱਚ ਤਹਿਸ ਨਹਿਸ ਹੋ ਗਈ। ਕੀ ਸਮਝਿਆ ਜਾਵੇ ਨਾ ਕੁਦਰਤ ਦੀ ਕਰੋਪੀ ਨੂੰ। ਅਤੇ ਬਾਕੀ ਗੱਲ ਇਸ ਤਰ੍ਹਾਂ ਵੀ ਆ ਵੀ ਅੱਗ ਲੱਗਣ ਦਾ ਕਾਰਨ ਦੱਸਦੇ ਆ ਵੀ ਜਿਹੜੇ ਚਿਲਮਾਂ ਪੀਂਦੇ ਆ ਜਾਂ ਬੀੜੀਆਂ ਸਿਗਰਟਾਂ ਪੀਂਦੇ ਆ ਜਾਂ ਚਿੱਟਾ ਵੀ ਲਾਉਂਦੇ ਆ, ਕਈ ਥਾਈਂ ਬੰਦੇ ਫੜੇ ਵੀ ਜਾ ਚੁੱਕੇ ਆ ਅਤੇ ਕਈਆਂ 'ਤੇ ਸ਼ੱਕ ਵੀ ਹੈਗਾ, ਕਿਉਂਕਿ ਚਿੱਟਾ ਪੀ ਕੇ, ਚਿਲਮ ਪੀ ਕੇ ਸੁੰਨ ਸੁੰਨਸਾਨ ਜਗ੍ਹਾ 'ਤੇ ਜਾ ਕੇ ਚਿੱਟਾ ਪੀਂਦੇ ਆ। ਚਿੱਟਾ ਪੀਣ ਦੇ ਕਾਰਨ ਜੋ ਆਪਣੀ ਸਿਗਰਟ ਹੁੰਦੀ ਆ ਜਾਂ ਉਹ ਗਰਮ ਚੀਜ਼ ਆਪਾਂ ਕਹਿ ਸਕਦੇ ਜਿਹਦੇ 'ਚ ਪਾ ਕੇ ਪੀਂਦੇ ਆ, ਉਹ ਪੀ ਕੇ ਉਹਨਾਂ ਨੇ ਸਿੱਟ ਤਾ। ਉੱਧਰ ਤੋਂ ਕੁਦਰਤੀ ਹਵਾ ਵਗਦੀ, ਹਵਾ ਵਗਣ ਦੇ ਨਾਲ ਨਾਲ ਅੱਗ ਵੱਧ ਗਈ। ਦੱਸਦੇ ਅੱਗ ਇੰਨੀ ਤੇਜ਼ ਸੀਗੀ, ਸਾਡੇ ਪਿੰਡ ਵੇਖੀ ਆ ਵੀ ਇੱਕ ਨਹਿਰ ਦੇ ਕਿਨਾਰੇ ਤੋਂ ਸ਼ੁਰੂ ਹੋ ਕੇ ਅਤੇ ਪੈਂਤੀ ਕਿਲੋਮੀਟਰ ਦੇ ਵਿੱਚ ਅੱਗ ਲੰਘ ਗਈ ਅਤੇ ਹਜ਼ਾਰਾਂ ਕਿੱਲਾ ਯਾਨੀ ਕਿਸਾਨਾਂ ਦਾ ਕਣਕ ਦਾ ਸੜ ਗਿਆ। ਕੁਛ ਕੁਛ ਟਾਂਗਰ ਵੀ ਸੀਗੇ, ਤੂੜੀ ਵਾਸਤੇ ਟਾਂਗਰ ਸੀ, ਉਹ ਵੀ ਸੜ ਗਿਆ। ਯਾਨੀ ਬਹੁਤ ਘਾਟੇਮੰਦ ਸਮਾਂ ਆਇਆ, ਘਾਟੇਮੰਦ ਸਮਾਂ। ਇਸ ਕਰਕੇ ਯਾਰ ਬਸ ਇਹੀ ਬੇਨਤੀ ਆ। ਇੱਕ ਬੇਨਤੀ ਸੱਚ ਹੋਰ ਆ ਵੀ S G P S G P Amritsar Shiromani committee ਕੋਲੇ ਮਾਇਆ ਵਾਧੂ ਆ। ਜੇ ਵੀਡੀਓ ਇੰਨੀ ਕੁ ਸ਼ੇਅਰ ਕਰੋ, ਕਿਉਂਕਿ ਕਿਸਾਨਾਂ ਦੀ ਉਹ ਵੀ ਮਦਦ ਕਰ ਸਕਦੇ ਆ, ਕਿਉਂਕਿ ਸਿ ਗੁਰਸਿੱਖਾਂ ਦਾ ਗੁਰਦੁਆਰਾ, ਗੁਰਸਿੱਖਾਂ ਦੀ ਕਣਕ ਸੜੀ ਹੈ, ਇਸ ਕਰਕੇ ਉਹ ਮਦਦ ਜ਼ਰੂਰ ਕਰਨ ਅਤੇ ਤਾਂ ਜੋ ਕਿਸਾਨਾਂ ਦਾ ਭਲਾ ਹੋ ਸਕੇ। ਬਾਕੀ ਤੁਸੀਂ ਵੀ ਆਪੋ ਆਪਣੇ ਸੁਝਾਅ ਜ਼ਰੂਰ ਦਿਆ ਕਰੋ ਵੀ ਇਹਦਾ ਕੀ ਹੱਲ ਹੋ ਸਕਦਾ, ਕਿਸ ਤਰ੍ਹਾਂ ਇਹ ਫਸਲ ਅੱਗ ਤੋਂ ਜਾਣੀ ਬਚਾਈ ਜਾ ਸਕਦੀ ਹੈ, ਕਿਉਂਕਿ ਇਨਸਾਨ ਹਰ ਇਨਸਾਨ ਦਾ ਜੋ ਹਿਰਦੇ ਆ ਉਹ ਵਲੂੰਧਰੇ ਗਏ ਆ। ਇੱਕ ਪਿੰਡ 'ਚ ਅੱਗ ਲੱਗਦੀ ਸੀ ਅਤੇ ਪੰਜ ਪੰਜ ਪਿੰਡ ਇਕੱਠੇ ਹੋ ਜਾਂਦੇ ਸੀਗੇ, ਪਰ ਕੀਤਾ ਵੀ ਕੀ ਜਾ ਸਕਦਾ। ਅੱਗ ਇੰਨੀ ਕੁ ਤੇਜ਼ ਸੀਗੀ, ਜੇ ਬੰਦਾ ਦੌੜਦਾ ਹੁੰਦਾ ਅੱਗ ਐਂ ਦੂਰ ਦੂਰ ਤੱਕ ਦੌੜਦੀ ਸੀਗੀ। ਕਈ ਕਿਸਾਨ ਭਰਾਵਾਂ ਦੇ ਟਰੈਕਟਰ ਟਰਾਲੀਆਂ ਵਿੱਚ ਹੀ ਸੜ ਗਏ। ਅੱਗ ਬੁਝਾਉਣ ਲੱਗੀਆਂ। ਕਦੇ ਕਦੇ ਇਨਸਾਨ ਕੁਦਰਤੀ।
ਕਦੀ।
ਸੌ ਦੇ ਨੇ ਕਿੱਲਾ ਹੀ ਨੇੜੇ ਹੋਊ। ਹਾਂ, ਸੌ ਕਿੱਲਾ ਹੈਗਾ। ਸਾਲਾ ਮਾੜਾ ਟਾਈਮ ਨਾ ਲਿਆਵੇ ਮਾਲਕ ਨੇ। ਓਏ ਸਾਡੇ ਹਾਲ ਓ ਸਹੀ।
ਇਹ ਅੱਗ ਲੱਗੀ ਦੇਵੀ ਵਾਲੇ ਜੀ। ਅਸੀਂ ਸਾਨੂੰ ਅੱਧਾ ਘੰਟਾ ਹੋ ਗਿਆ ਆਉਂਦੇ ਨੂੰ। ਬਹੁਤ ਤੇਜ਼ ਅੱਗ ਆ, ਕਾਬੂ 'ਚ ਨਹੀਂ ਆ ਰਹੀ। ਭਿਅੰਕਰ ਅੱਗ ਪੂਰੀ।
ਐ ਜੋ ਇੰਨੀ ਜ਼ਿਆਦੇ ਯਾਰ, ਬਾਈ ਘਣੀਆਂ ਵਾਲੇ ਤੋਂ ਆਏ ਅਸੀਂ, ਉੱਥੋਂ ਵੇਖ ਕੇ
ਬਹੁਤ ਅੱਗ ਆ।
ਉੱਥੋਂ ਦਿਖੀ ਜਾਂਦੀ ਆ।
ਬਹੁਤ ਘੱਟ ਵੱਜਿਆ ਪਿਆ।
ਬਾਈ ਜਿਹੜਾ ਆਪਣਾ ਵੱਡੀ ਸੜਕ ਆ ਪੰਜ ਰਈਆਂ ਵਾਲੀ, ਖੜੀ ਕਣਕ ਨੂੰ ਅੱਗ ਲੰਘ ਗਈ ਆ, ਕਿਉਂਕਿ ਖੜੀ ਟਰੈਕਟਰ ਘੱਟ ਹੋਣ ਦੇ ਕਰਕੇ ਇੱਕ ਤਾਂ ਟਰੈਕਟਰ ਵੱਧ ਤੋਂ ਵੱਧ ਲੈ ਕੇ ਪਹੁੰਚੋ ਤੇ ਇੱਕ ਹਵਾ ਤੇਜ਼ ਆ। ਇਹ ਸਿਵਿਆਂ ਤੋਂ ਨਹਿਰ ਤੋਂ ਚੱਲੀ ਆ ਅੱਗ ਤੇ ਯਾਨੀ ਪੰਜ ਗਰਾਈ ਤੇ ਕੋਠਿਆਂ ਦੇ ਕੋਲੇ ਫਿਰਦੀ ਆ, ਵੱਡੀ ਸੜਕ ਦੇ ਨੇੜੇ ਜਾ ਵੜੀ ਆ। ਤੇ ਵੱਧ ਤੋਂ ਵੱਧ ਆਪਣੇ ਟਰੈਕਟਰ ਪਾਣੀ ਵਾਲੀਆਂ ਟੈਂਕੀਆਂ ਲੈ ਲੈ ਕੇ ਪਹੁੰਚੋ ਬਾਈ ਜੀ। ਸਿਵਿਆਂ ਤੋਂ ਚੱਲ ਕੇ ਅੱਗ ਤੇ ਪੰਜ ਗਰਾਈ ਤੇ ਕੋਟ ਵਾਲੀ ਵੱਡੀ ਸੜਕ ਤੇ ਜਾ ਵੜੀ ਆ, ਕਿਉਂਕਿ ਕਣਕ ਬਹੁਤ ਖੜੀ ਆ ਇੱਥੇ।